ਯੇਸ਼ੂ ਨਾਮ ਦੇ ਵਿੱਚ ਸਮਰਥਾ ਪਰ ਕਿਹਨੇ ਨੋਮੇ ਦੇ ਜੇਸੂ ਕ੍ਰਿਸਟ ਵੀਆ ਫੋਰza ਜੇ ਤੁਸੀਂ ਯੇਸ਼ੂ ਦਾ ਨਾਮ ਲੈਂਦੇ ਆ ਫੋਦਰ ਕੋਈ ਪ੍ਰੋਨਨਸੀਆਤੇ ਜੇਸੂ ਕ੍ਰਿਸਟ ਤੁਸੀਂ ਸਾਤਮਨ ਨੂੰ ਭਾਜੜ ਪੈ ਜਾਂਦੀ ਹੈ ਯੇ ਐਮ ਵੀ ਕੋਮਿੰਚੋ ਨ ਕੰਪੂਟਾ ਸ਼ੈਤਾਨ ਨੂੰ ਭਾਜੜ ਪੈ ਜਾਂਦੀ ਆ ਜੀਆਵਲ ਕੋਮਿੰਚਾ ਕੋਰਰੇ ਰੀ ਵਿਆ ਤੁਸੀਂ ਸਰਬਾ ਕਰਕੇ ਦੇਖੋ ਆਤਮਾ ਦੇ ਵਿੱਚ ਆ ਕੇ ਯੇਸ਼ੂ ਦੇ ਨਾਮ ਦੇ ਵਿੱਚ ਜਿਹੜੀ ਚੀਜ਼ ਨੂੰ ਤੁਸੀਂ ਡਾਕੋਗੇ ਉਹ ਤੁਹਾਨੂੰ ਛੱਡ ਕੇ ਜਾਵੇਗੀ ਨੈਲੋ ਸਪਿਰITO ਸੇ ਕੋਈ ਕਲਚਾਤੇ ਵੀਆ ਪਾਲਸੀਆ ਸਿਕੋਜ਼ਾ ਕੁਸਟੋ ਦੋਵਰ ਅੰਡਾਰਸੇਲ ਨਾਮ ਦੇ ਵਿੱਚ ਨਾਮ ਕੱਲਾ ਮੂਤੋ ਨਹੀਂ ਲੈਣਾ ਉਸ ਅਨੋਮਾ ਉਸ ਕੈਰੈਕਟਰ ਦੇ ਵਿੱਚ డాక్టర్ ఎల్ ఒంబ్రి ది జెస్పిరిటో నో డొవెటి తీరో సాల్తా తో ప్రొనున్జియాండో మై ఇంట్రాండో నెల్ కారట్టెర్ డి జిజిజిస్టి హల్లలూయా దెల్ల నోమా హది ఓ కారెక్టెర్ తో హాడే తే ఆందయా కండో కుస్ కారట్టెర్ వినో సూ ది బోయ్ ఫెర్ తుసి పవిత్రతై దే విచ్ లైఫ్ ను గుజార్నా షురూ కర్దే హ్ హుమ్ చా తే పశాలెవోస్ రవిటా కోలో స్పిరిటో డి ది తుసి పాప్ ను రిజెక్ట్ కర్నా షురూ కర్దే హ్ హుమ్ చా తేరి ఫిదర్ని పెక్కాటో హల్లలూయా హల్లలూయా ఫెర్ తాడే లీ సబ్ తో ప్రథమ్ పర్మేష్వర్ హో జాందే హ్ ఎబ్రల్ కోయ్ ది బిన్ తలా ప్రియోరిటా అస్సోలుటా డియో ని పోటెన్తే హల్లలూయా ఫెర్ తుసి అప్నే ਤਵਾਨੂੰ ਯਿਸੂ ਮਸੀਹ ਦੇ ਹੱਥਾਂ ਵਿੱਚ ਦੇ ਦਿੰਦੀਆਂ ਜਿਹੜਾ ਅੱਜ ਵੀ ਕ੍ਰੂਸ ਦੇ ਉੱਤੇ ਕਹਿ ਰਿਹਾ ਕੇ हे ਸਾਰੇ ਥੱਕੇ ਤੇ ਬੋਝ ਢੇਰਤਾ ਦੱਬਿਓ ਮੇਰੇ ਕੋਲ ਆਓ ਮੈਂ ਤੁਹਾਨੂੰ ਆਰਾਮ ਦੇਵਾਂਗਾ ਬੋਲਿਓ ਕਿ ਰੀਚਾ ਕੋਈ ਕਿ ਸੇਤੇ ਸੋਪ੍ਰੇਸੀ ਡਾਈ ਵੋਲ ਡਾਈ ਵੋਸਟਰੀ ਜੋਗੀ ਪੈਨਿਤੇ ਦਾ ਜੇਸੂ ਪੈਨਿਤੇ ਦਾ ਮੈਂ ਚਾ ਵਿਨਿਤੇ ਦਾ ਜੇਸੂ ਕ੍ਰਿਸਟੋ ਕਿ ਵਿਦਾਰਾਲਿ ਵਿਦਾਰਾਲਾ ਪਾਚੇ ਅਮੇਨ ਯਿਸੂ ਨਾਮ ਦੇ ਵਿੱਚ ਸਮਰਤਾ ਉਹ ਨਾਮ ਦੇ ਵਿੱਚ ਤਾਕਤ ਆ ਕੂਵਤਾ ਆ ਕੁਦਰਤ ਆ ਉਹ ਨਾਮ ਸਰਵ ਸ਼ਕਤੀਮਾਨ ਨਾਮਾ ਹਾਲੇਲੂਇਆ ਜੋਸੇ ਕ੍ਰਿਸਟੋ ਵੀ ਇਲਾ ਫੋਰza ਅਤੇ ਨਹੀਂ ਗ੍ਰਾਡੋ ਇਨ ਫਾਰੇ ਕੁਅਲਕੀਸੇ ਕੋਸਾ ਅਜਤਾਨੂੰ ਅਗਰ ਤੁਹਾਡੇ ਕੋਲ ਉਹ ਨਾਮ ਹੈਗਾ ਤੁਹਾਨੂੰ ਕਬਰੌਣ ਦੀ ਲੋੜ ਨਹੀਂ ਸਵੋਈਓ ਚੀ ਯਾਵੇਟੇ ਕੁਲ ਨੋਮੇ ਨੋਨੋਵੇਟੇ ਬੀਸੋਨ ਦੀ ਪ੍ਰੇਕੂਪਾਰਵੀ ਉਜਮਾਂਦਰੂ ਲੰਗਾ ਬਿਲਕੁਲ ਕੰਪਲੀਟਲੀ ਹੀਲ ਹੋ ਗਿਆ ਲੋ ਜੋਪੋ ਇਰਾ ਗੁਰੀਟੋ ਕੰਪਲੀਟAMENTE ਸੰਪੂਰਨ ਤੌਰ ਦੇ ਨਾਲ ਚੰਗਾ ਹੋ ਗਿਆ ਕੰਪਲੀਟAMENTE ਇਰਾ ਗੁਰੀਟੋ ਜੇ ਤੁਸੀਂ ਇਸ ਨਾਮ ਦੇ ਵਿੱਚ ਚੱਲੋਗੇ ਇਸ ਅਨੂਮਾ ਇਸ ਕੈਰੈਕਟਰ ਦੇ ਵਿੱਚ ਚੱਲੋਗੇ ਤੁਸੀਂ ਸ਼ਰੀਰ ਦੇ ਵਿੱਚ ਵੀ ਸੰਪੂਰਨ ਹੋਣਾ ਸ਼ੁਰੂ ਹੋ ਜਾਂਦੇ ਆ ਤੁਸੀਂ ਸਰੀਰ ਦੇ ਵਿੱਚ ਵੀ ਸੰਪੂਰਨਤਾ ਨੂੰ ਪਹਿਨਣਾ ਸ਼ੁਰੂ ਕਰ ਦਿੰਦੇ ਆ ਕਮਿੰਚਾਤੇ ਅਈ ਸਰ ਪਰਸੋਨੀ ਇੰਟੇਗਰੀ ਐ ਕਮਿੰਚਾਤੇ ਅਰ ਵੇਸਟੀਰਵੀਦੋ ਕੋਲ ਇੰਟੇਗਰੀਤਾ ਕਵਾਂਦੋ ਵੋਈ ਕਮਿੰਚਾਤੇ ਨੇ ਨੋਮੀ ਡੇ ਜੇਸੂ ਕ੍ਰਿਸਟੋ ਚੋ ਐਨੇ ਨੋਮਾ ਨੇਲ ਕ੍ਰਾਟੋ ਜੇਸੂ ਕ੍ਰਿਸਟੋ ਹਾਲੇਲੂਇਆ ਹਾਲੇਲੂਇਆ